ਫਤਿਹ। ਅੱਜ ਮੈਂ ਤੁਹਾਡਾ ਮੁੱਖ ਮੰਤਰੀ ਧਰਮਪ੍ਰੀਤ ਸਿੰਘ, ਮੁੱਖ ਮੰਤਰੀ। ਹੁਣ ਤੁਹਾਨੂੰ ਸੁਣਾਉਂਦੇ ਆ ਰੰਗਰੇਟੇ ਮਜ਼੍ਹਬੀ ਸਿੱਖਾਂ ਦਾ ਸ਼ਬਦ। ਅਸੀਂ ਮਜ਼੍ਹਬੀ ਮਜ਼੍ਹਬ ਦੇ ਪੱਕੇ, ਦੁਸ਼ਮਣ ਦੇ ਛਡਵਾਈਏ ਛੱਕੇ। ਸਾਨੂੰ ਕਦੇ ਗੁਰੂ ਨਾ ਧੱਕੇ, ਗੁਰੂ ਦੇ ਬੇਟੇ ਹੁੰਨੇ ਆ। ਅਸੀਂ ਬੜੇ ਫਖਰ ਨਾਲ ਕਹਿੰਦੇ ਹਾਂ, ਅਸੀਂ ਬੜੇ ਫਖਰ ਨਾਲ ਕਹਿੰਦੇ ਹਾਂ, ਰੰਗਰੇਟੇ ਹੁੰਨੇ ਆ। ਅਸੀਂ ਲਿਖਦੇ ਨਹੀਂ ਬਦਾਵੇ, ਨਾ ਹੀ ਕਰਨੇ ਪੈਣ ਪਛਤਾਵੇ। ਜਿੱਥੇ ਗੁਰੂ ਜਿੱਥੇ ਸਾਨੂੰ ਗੁਰੂ ਬੁਲਾਵੇ, ਹਾਜ਼ਰ ਬੇਟੇ ਹੁੰਨੇ ਆ। ਅਸੀਂ ਬੜੇ ਫਖਰ ਨਾਲ ਅਸੀਂ ਬੜੇ ਫਖਰ ਨਾਲ ਕਹਿੰਦੇ ਆ, ਅਸੀਂ ਰੰਗਰੇਟੇ ਰੰਗਰੇਟੇ ਗੁਰੂ ਦੇ ਬੇਟੇ ਹੁੰਨੇ ਆ। ਸਾਡਾ ਪਰਖੇ ਗੁਰੂ ਨਿਸ਼ਾਨਾ, ਆ ਜਾਏ ਸਤਿਗੁਰ ਦਾ ਪਰਵਾਨਾ। ਲੁਕਦੇ ਨਹੀਂ ਬਚਾ ਕੇ ਜਾਨਾਂ, ਭਾਵੇਂ ਲੇਟੇ ਹੁੰਨੇ ਆ। ਅਸੀਂ ਬੜੇ ਫਖਰ ਨਾਲ ਕਹਿੰਦੇ ਆ, ਰੰਗਰੇਟੇ ਗੁਰੂ ਕੇ ਬੇਟੇ ਹੁੰਨੇ ਆ। ਅਸੀਂ ਮੰਗੀਆਂ ਨਹੀਂ ਤਨਖਾਹਾਂ, ਅਸੀਂ ਮੰਗੀਆਂ ਨਹੀਂ ਤਨਖਾਹਾਂ, ਛੱਡਿਆ ਨਹੀਂ ਗੁਰੂ ਵਿੱਚ ਰਾਹਾਂ, ਛੱਡਿਆ ਨਹੀਂ ਗੁਰੂ ਵਿੱਚ ਰਾਹਾਂ। ਸ- ਅਸੀਂ ਸਦਾ ਗੁਰੂ ਦੀਆਂ ਬਾਹਾਂ ਵਿੱਚ ਸਮੇਟੇ ਹੁੰਨੇ ਆ। ਅਸੀਂ ਬੜੇ ਫਖਰ ਨਾਲ ਕਹਿੰਦੇ ਆ, ਅਸੀਂ ਰੰਗਰੇਟੇ ਰੰਗਰੇਟੇ ਗੁਰੂ ਕੇ ਬੇਟੇ ਹੁੰਨੇ ਆ। ਸਾਨੂੰ ਵਰ ਸਤਿਗੁਰ ਨੇ ਦਿੱਤੇ, ਤਾਈਓ ਹਰ ਜੰਗ ਜਿੱਤੇ, ਹੋਏ ਤੁਗ ਵਾਲੀਆ ਕਿਤੇ, ਗੁਰੂ ਦੇ ਭੇਟੇ ਹੁੰਨੇ ਆ। ਅਸੀਂ ਬੜੇ ਫਖਰ ਨਾਲ ਕਹਿੰਦੇ ਹਾਂ, ਰੰਗਰੇਟੇ ਗੁਰੂ ਦੇ ਬੇਟੇ ਹੁੰਨੇ ਆ, ਰੰਗਰੇਟੇ ਗੁਰੂ ਦੇ ਬੇਟੇ ਹੁੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।